ਹਾਂਜੀ ਕਿਸਾਨ ਵੀਰੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੀ YouTube channel Son of Dhaliwal ਤੇ। ਜਿਹੜੇ ਵੀਰਾਂ ਨੇ ਹਜੇ ਤੱਕ ਆਪਣਾ YouTube channel ਨਹੀਂ ਕੀਤਾ ਸਬਸਕ੍ਰਾਈਬ, ਤਾਂ ਪਹਿਲਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਜਿਹੜੇ ਵੀਰਾਂ ਨੇ Facebook ਤੇ Instagram page ਨੂੰ ਨਹੀਂ ਹਜੇ ਕੀਤਾ ਫੋਲੋ, ਤਾਂ ਕਰ ਲਓ ਪੇਜ ਨੂੰ ਫੋਲੋ। ਅੱਜ ਦੀ ਵੀਡੀਓ ਹੋਣ ਜਾ ਰਹੀ ਹੈ ਕਿਸਾਨ ਵੀਰਾਂ ਲਈ, ਵੱਧ ਤੋਂ ਵੱਧ ਕਰ ਦਿਓ ਗਰੁੱਪਾਂ 'ਚ ਸ਼ੇਅਰ ਕਿਸਾਨਾਂ ਨੂੰ। ਅੱਜ ਤੁਹਾਡੇ ਵਾਸਤੇ ਪਸੰਦੀਦਾ ਟਰੈਕਟਰ ਅੱਠ ਸੌ ਪਚਵੰਜਾ ਫੇਰ ਲਿਆਂਦਾ ਬਾਈ, ਬਾਈਆਂ ਨੇ ਕਰਨਾ ਸੇਲ, ਕਰਦੇ ਆਂ ਗੱਲਬਾਤ। ਇਹ ਬਈ ਪਿੰਡ ਚੀਮਾ, ਜ਼ਿਲ੍ਹਾ ਬਰਨਾਲੇ 'ਚ ਖੜਾ ਅੱਠ ਸੌ ਪਚਵੰਜਾ ਟਰੈਕਟਰ, ਠੀਕ ਆ, ਪਿੰਡ ਚੀਮਾ, ਜ਼ਿਲ੍ਹਾ ਬਰਨਾਲੇ 'ਚ ਖੜਾ। ਜੇ ਆਪਾਂ ਹੁਣ ਟਾਇਰਾਂ ਦੀ ਗੱਲ ਕਰੀਏ ਤਾਂ ਪੰਜਾਹ ਪੈਸੇ ਟਾਇਰ ਪਏ, ਤੁਸੀਂ ਚੈੱਕ ਵੀ ਕਰ ਸਕਦੇ ਹੋ, ਪੰਜਾਹ ਪੈਸੇ ਟਾਇਰ ਪਏ ਆ। ਜੇ ਮਾਡਲ ਦੀ ਗੱਲ ਕਰੀਏ ਤਾਂ ਆਪਾਂ ਨੂੰ ਪਚਾਨਵੇਂ ਮਾਡਲ 'ਚ ਇਹ ਟਰੈਕਟਰ ਮਿਲ ਜੂਗਾ। ਪਚਾਨਵੇਂ ਮਾਡਲ ਇਹ ਟਰੈਕਟਰ ਆ, ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸਾਫ਼ ਟਰੈਕਟਰ ਆ, ਠੀਕ ਹੈ ਜੀ, ਪੂਰਾ ਵਧੀਆ ਕੰਮ ਹੋਇਆ ਪਿਆ। ਬਾਈ ਕਹਿੰਦੇ ਸਾਰਾ ਕੰਮ ਓਕੇ ਕਰਾ ਕੇ ਰੱਖਦੇ ਆ। ਹਾਂਜੀ, ਬਾਈਆਂ ਨੇ ਰੇਟ ਇੱਕ ਲੱਖ ਸੱਠ ਹਜ਼ਾਰ ਦੱਸਿਆ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਜੇ ਆਪਾਂ ਤੋਂ ਐਡ ਕਰਵਾਉਣੀ ਆ, ਆਪਣੇ ਨਾਲ ਵੀ ਕਰ ਸਕਦਾ ਸੰਪਰਕ, ਬਾਇਓ 'ਚ ਪਿਆ ਨੰਬਰ। ਅੱਜ ਦੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।